ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਦਿਖਾਲਦੇ ਹਾਂ ਟੌਪ ਕਲਾਸ। ਕੱਲ੍ਹ ਦਿਖਾਲੀਆਂ ਸੀ ਤੋਕੜਾਂ ਗੱਭਣਾਂ ਤੇ ਅੱਜ ਦਿਖਾਵਾਂਗੇ ਤਾਜ਼ੀਆਂ ਸੂਈਆਂ ਤੇ ਨਗੀਨੇ ਚੰਗੀਆਂ ਝੋਟੀਆਂ ਜੈਡ ਬਲੈਕ ਤਿੰਨੇ, ਤਿੰਨਾਂ ਦੇ ਇੱਕ ਸਰੀਰ ਦੇ ਵਿੱਚ ਵਾਲ ਨਹੀਂ ਚਿੱਟਾ ਹੋਊਗਾ। ਤੇ ਤਿੰਨੇ ਝੋਟੀਆਂ ਤੁਹਾਨੂੰ ਟੌਪ ਕਲਾਸ ਵਿਖਾਲਾਂਗੇ ਤੇ ਸੀਲ ਹੋਣਗੀਆਂ ਗਾਵਾਂ ਵਾਂਗੂ। ਭਾਵੇਂ ਬੱਚੇ ਛੱਡਿਓ ਨਾ ਛੱਡਿਓ, ਇਦਾਂ ਹੀ ਬਹਿ ਕੇ ਜਿੱਥੇ ਮਰਜ਼ੀ ਚੋ ਲਿਓ। ਵੇਖੋ ਜੀ, ਆਹ ਮੀਣੀ ਕੱਟੀ ਵੀ ਤੁਹਾਡੇ ਲਈ ਐਂਡ ਪੀਸ ਕੱਢ ਕੇ ਲਿਆਂਦਾ, ਦੋਹਰੇ ਥਣ ਵਾਲੀ ਤੇ ਪੂਰੀ ਕੁਆਲਿਟੀ ਵਾਲੀ ਤੇ ਤਾਜ਼ੀ ਸੂਈ। ਕਰਿਓ ਜੀ ਚੈੱਕ, ਸਾਰੀ ਵੀਡੀਓ ਵੇਖਿਓ, ਕਰਿਓ ਸੰਪਰਕ। ਇੱਕ ਆਹ ਵੇਖਿਓ ਜੀ ਕੱਟੀ। ਕਿਉਂ, ਹੁੰਦੀਆਂ ਗੱਲਾਂ ਬਾਤਾਂ ਕਿ ਨਹੀਂ ਇਹਦੇ 'ਚ?
ਨਾ, ਮੂੰਹੋਂ ਬੋਲਦੀਆਂ।
ਵੇਖੋ ਜੀ, ਪੂਛਾਂ ਦੇਖੋ ਐਂਡ ਤੱਕ ਕਾਲੀਆਂ, ਜੈਡ ਬਲੈਕ ਕੱਟੀਆਂ। ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆਂ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ। ਬਸ ਕਰ, ਬਹਿ ਜਾ, ਬਹਿ ਜਾ।
ਬਹਿ ਜਾ, ਕੋਈ ਨਹੀਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ ਭਲਵਾਨ ਜੀ।
ਹੋਰ ਠੀਕ ਠਾਕ ਜੇ?
ਅੱਜ ਕੱਟੀਆਂ ਲਿਆਂਦੀਆਂ, ਲਓ ਜੀ, ਲਓ, ਲਓ।
ਨਗੀਨੇ ਹੈ।
ਲਓ, ਲਓ ਜੀ, ਲਓ।
ਲੈ, ਅੱਜ ਤੇ ਮੈਂ
ਇੱਧਰ ਬਹਿ ਜਾਓ, ਭਾਵੇਂ ਇੱਧਰ ਬਹਿ ਜਾਓ, ਭਾਵੇਂ ਦੋਵਾਂ ਦੇ ਇੱਕ ਇੱਕ ਥਣ ਫੜ ਲਓ।
ਅੱਜ ਤੇ ਜੀ, ਦੇਖੋ। ਕਿਆ ਬਾਤਾਂ ਅੱਜ ਵੇਖੋ।
ਮੰਨਦੇ ਜੋ?
ਮੰਨ ਗਏ, ਮੰਨ ਗਏ ਵੀਰ ਜੀ।
ਕਿਉਂ? ਖਿੱਚੋ ਫੋਟੋ ਇੱਕ ਹੁਣ ਇੱਥੇ।
ਓਕੇ।
ਖਿੱਚਣੀ ਨਹੀਂ ਆਉਣੀ ਹੁਣ ਤੇ। ਨਗੀਨੇ ਪੀਸ ਆ।
ਨਗੀਨੇ ਆ, ਠੀਕ ਆ ਵੀਰ ਜੀ।
ਹਾਂਜੀ।
ਤੇ ਹੋਰ ਸੁਣਾਓ ਵੀਰ ਜੀ, ਆਪਣਾ ਐਡਰੈਸ ਦੱਸੋ ਜੀ।
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਆਪਣਾ 9779283441, 9779283441।
ਠੀਕ ਹੈ ਵੀਰ ਜੀ।
ਆਪਾਂ ਕੱਲ੍ਹ ਤਿੰਨਾਂ ਝੋਟੀਆਂ ਤੋਕੜਾਂ ਦੀ ਵੀਡੀਓ ਪਾਈ ਸੀ।
ਹਾਂਜੀ ਵੀਰ ਜੀ।
7:30 ਵਜੇ ਸ਼ਾਮ ਨੂੰ ਵੀਡੀਓ ਪਾਈ ਸੀ, ਉਦੋਂ ਆਪਾਂ ਬਟਾਲੇ ਸੀ।
ਹਾਂਜੀ, ਹਾਂਜੀ ਵੀਰ ਜੀ, ਇਕੱਠੇ ਆ ਗਏ।
ਖਿਆਲ ਨਾਲ ਘਰ ਆਉਂਦਿਆਂ ਤੱਕ ਝੋਟੀਆਂ ਤਿੰਨੇ ਵੇਚ ਹਾਂ।
ਤਿੰਨੇ ਵਿਕ ਗਈਆਂ ਸੀ, ਹਾਂਜੀ। ਤੇ ਅੱਜ ਫਿਰ ਸੱਜਰਾਂ ਤੇ ਨਾਲੇ
ਤਿੰਨ ਸੱਜਰਾਂ, ਤਿੰਨੇ ਨਗੀਨੇ।
ਤਿੰਨੇ ਟੌਪ ਦੇ ਨਗੀਨੇ ਆ।
Top class.
ਕੋਕੇ ਪੀਸ ਹੈ।
ਕੋਕੇ ਪੀਸ।
ਤੇ ਸ਼ਾਹ ਕਾਲੀਆਂ।
ਸ਼ਾਹ ਕਾਲੀਆਂ, ਇੱਕ ਰੰਗ ਕਾਲੀਆਂ,
ਇੱਕ ਰੰਗ ਕਾਲੀਆਂ, ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਤੇ ਕਿੱਧਰੋਂ ਸ਼ੁਰੂਆਤ ਕਰੀਏ, ਦੱਸੋ ਜੀ।
ਜਿੱਧਰੋਂ ਮਰਜ਼ੀ ਦੱਸੋ ਤੁਸੀਂ। ਇੱਧਰੋਂ ਕਰਦੀ ਛੋਟੂ ਜੀ।
ਵੇਖੋ ਜੀ ਕੱਟੀ, ਮਗਰ ਵੀ ਕੱਟੀ ਜੇ।
ਆਪ ਵੀ ਕੱਟੀ।
ਉਹ ਵੀ ਕਾਲੀ ਜੇ।
ਉਹ ਵੀ ਕਾਲੀ।
ਉਹ ਵੀ ਜੈਡ ਬਲੈਕ ਜੇ, ਵੇਖੋ ਜੀ।
ਵੇਖੋ, ਕਿਆ ਬਾਤ ਆ, ਵੇਖੋ।
ਵੇਖੋ।
ਤੋਹਫੇ।
ਕੋਈ ਔਲ ਸ਼ੌਲ ਨਹੀਂ ਜੀ।
ਤੋਹਫੇ ਵੇਖੋ, ਤੋਹਫੇ।
ਆ ਲਓ, ਆ ਲਓ ਜੀ, ਆ ਲਓ।
ਆ ਲਓ।
ਕੋਈ ਔਲ ਸ਼ੌਲ ਨਹੀਂ ਜੀ। ਆ ਲਓ ਜੀ।
ਲਓ ਜੀ।
ਐਵੇਂ ਥੋੜਾ ਕਹਿੰਦੇ ਆ। ਵੇਖੋ, ਕੱਟੀਆਂ ਵੇਖੋ। ਹੈਗੀਆਂ ਕਿ ਨਹੀਂ?
ਮੈਂ ਨਾ ਪੂਰੀਆਂ ਠੰਡੀਆਂ। ਖੋਲੋ ਛੋਟੂ ਜੀ।
ਕਿਆ ਜੀ ਇਹ?
ਕੱਟੀ ਵੀ ਬੜਾ ਪਰਮਾਨ ਆ।
ਹਾਂ, ਵੇਖੋ ਜੀ, ਵੇਖੋ। ਇਹ ਪੀੜ੍ਹੀ ਦੇ ਪਾਵੇ ਆ।
ਦੋ ਦੰਦ ਕੱਟੀ ਆ ਜੀ।
ਠੀਕ ਹੈ ਵੀਰ ਜੀ।
ਤੇ ਦੋ ਦੰਦ ਕੋ 10-11 ਕਿਲੋ ਬੋਲਾ ਵਾ।
ਠੀਕ ਹੈ ਵੀਰ ਜੀ।
ਦੋ ਦੰਦ ਕੋ।
ਦੋ ਦੰਦ ਕੋ।
ਹਾਂ।
ਠੀਕ ਹੈ ਵੀਰ ਜੀ। ਤੇ ਵੇਖੋ ਸਿੰਗ ਦੀ ਕੁਆਲਿਟੀ ਵੀਰ ਜੀ, ਵੇਖੋ ਤੁਸੀਂ, ਨਿੱਕਾ ਨਿੱਕਾ ਤੇ
ਕੱਟੀ ਵੇਖੋ ਤੁਸੀਂ ਕੀ ਚੀਜ਼ ਆ। ਕੱਟੀ ਐਂਡ ਪੀਸ ਆ।
ਹਾਂਜੀ।
ਵਿਖਾ ਲਓ, ਵਿਖਾ ਲਓ ਜੀ।
ਚਲੋ, ਚਲੋ।
ਵੇਖੋ ਜੀ।
ਵੇਖੋ ਵੀਰ ਜੀ, ਕੱਲਾ ਕੱਲਾ ਵੇਖੋ ਥਣ ਪੀੜੀ ਦੇ ਪਾਵੇ ਵਾਂਗ।
ਵੇਖੋ। ਵਿਖਾਓ ਫੇਰ, ਤੋਰੋ ਸਿੱਧੀ ਐ, ਵਿਖਾਓ ਵੀ ਕੱਟੀ ਕੀ ਚੀਜ਼ ਆ, ਐਂਡ ਪੀਸ ਆ।
ਐਂਡ ਕੋਕਾ ਪੀਸ ਵੀਰ ਜੀ।
ਹਾਂ, ਪਹਿਲਾ ਸੂਆ, ਦੋ ਦੰਦ ਕੱਟੀ ਆ। ਵੇਖੋ, ਕੱਲਾ ਕੱਲਾ ਥਣ ਆ।
ਚਲੋ ਪੂਰੀ ਜੈਡ ਬਲੈਕ।
ਇਹ ਐ ਜੈਡ ਬਲੈਕ। ਤੁਸੀਂ ਕਹਿਣਾ ਇਹਨਾਂ ਕੱਟੀਆਂ ਦੇ ਹੁਣ ਇਹਨਾਂ ਕੱਟੀਆਂ ਦੇ ਨਾਲ ਰੇਟ ਮੰਗੀਏ ਤੇ ਕਿੰਨਾ ਦੇ ਮੰਗੀਏ?
ਕਿੰਨਾ ਦੇ ਮੰਗੀਏ, ਬਿਲਕੁਲ ਵੀਰ ਜੀ, ਸਹੀ ਗੱਲ ਹੈ ਜੀ।
ਜਿਹੜੀਆਂ ਚੀਜ਼ਾਂ ਚੀਜ਼ਾਂ ਰੁਪਈਏ ਲਾ ਕੇ ਆਉਂਦੀਆਂ।
ਹੀਰਿਆਂ ਦਾ ਮੁੱਲ ਕੋਈ ਨਹੀਂ ਵੀਰ ਜੀ, ਹੀਰੇ ਆਏ।
ਵੇਖੋ ਜੀ, ਵੇਖੋ ਲੇਵਾ ਵਿਖਾ ਲਓ।
ਵੇਖੋ ਵੀਰ ਜੀ।
ਫਿਰ ਚੋਣ ਚਾਣ ਕੱਟੀ ਦੀ ਬਹੁਤ ਖਰੀ, ਕਿਸੇ ਪੱਖ ਤੋਂ ਕੋਈ ਉਂਗਲ ਨਹੀਂ ਕਰ ਸਕਦਾ ਵੀ ਕੱਟੀ 'ਚ ਆਹ ਕਮੀ ਆ। ਸਹੀ ਗੱਲ ਕਿ ਨਹੀਂ? ਤੇ ਮਗਰ ਆਹ ਜਵਾਕ ਵੀ ਵਿਖਾਓ, ਤਾਜ਼ੀ ਸੂਈ ਥੱਲੇ, ਤਿੰਨਾਂ ਚੌਹਾਂ ਦਿਨਾਂ ਦੀ ਸੂਈ ਥੱਲੇ।
ਬਿਲਕੁਲ। ਵੇਖੋ ਨਾੜੂ ਨਾਲ ਹੀ ਹੈ ਜੀ।
ਹਾਂਜੀ, 10 ਕਿਲੋ ਬੋਲਾ ਉਹ ਅੱਗੋਂ ਪੂਰੇ ਹਟਾ।
ਠੀਕ ਹੈ ਵੀਰ ਜੀ।
ਹਾਂਜੀ, ਤੇ ਕੀਮਤ ਭਲਵਾਨ ਜੀ, ਇਹਨਾਂ ਕੱਟੀਆਂ ਦੀ ਕੋਈ ਕੀਮਤ ਹੀ ਨਹੀਂ ਆ।
ਤੇ ਵੀਰ ਜੀ, ਕੀਮਤ ਇਹਦੀ? ਸਹੀ ਗੱਲ ਵੀਰ ਜੀ, ਬਿਲਕੁਲ ਜੀ।
ਜਿੱਦਾਂ ਦੀ ਆ ਕੱਟੀ 1.60 ਦੀ ਵੀ ਆ, 1.5 ਦੀ ਵੀ ਆ, 1.45 ਦੀ ਵੀ ਆ।
ਠੀਕ ਹੈ ਵੀਰ ਜੀ। ਠੀਕ ਹੈ ਜੀ।
ਆਪਾਂ 40 ਦੀ ਦੇ ਦਈਏ।
ਹਾਂ ਨਾ ਜੀ।
ਹਾਂ, ਜਾਇਜ਼ ਹੀ ਕੀਮਤ ਆ ਜੇ ਜਾਇਜ਼ ਹੈ ਭਲਵਾਨ ਜੀ, ਹੁਣ ਤੁਸੀਂ ਸਿਆਣੇ ਜੇ, ਤੋਂ ਅੱਗੇ ਹੁਣ ਕੀ ਕਰੀਏ।
ਕੋਈ ਠੀਕ ਹੈ ਵੀਰ ਜੀ।
ਹਾਂ, ਵੇਖੋ ਕੱਟੀ।
ਸ਼ਾਹ ਕਾਲੀ ਬਿਲਕੁਲ ਜੀ, ਜੈਡ ਬਲੈਕ ਜਿਹਨੂੰ ਕਹਿੰਦੇ।
ਜੈਡ ਬਲੈਕ ਆ।
ਇੱਕ ਵੀ ਵਾਲ ਚਿੱਟਾ ਨਹੀਂ।
ਮੈਂ ਕਹਿੰਦਾ ਵੇਖੋ ਜੀ।
ਚਲੋ ਠੀਕ ਹੈ ਵੀਰ ਜੀ।
ਹਾਂ, ਵੇਖੋ ਕੱਟੀ ਕੱਟੀ ਆ ਕਿ ਨਹੀਂ?
ਬਿਲਕੁਲ ਵੀਰ ਜੀ।
ਕੱਟੀ ਮੂੰਹੋਂ ਬੋਲਦੀ ਆ।
ਮੂੰਹ ਬਿਲਕੁਲ ਵੇਖੋ ਜੀ।
ਹਾਂਜੀ।
ਕੱਲਾ ਕੱਲਾ ਥਣ।
ਇਹ ਨਾ ਮੀਣੀ ਆ ਗਈ ਜੀ।
ਅੱਗੇ ਆ ਗਈ ਮੀਣੀ।
ਮੀਣੀ ਨਾ ਥੋੜਾ ਜਿਹਾ ਬੈਠਣ ਉੱਠਣ ਕਰਕੇ ਆਪਾਂ ਪਸਮਾ ਲਾ ਕੇ ਤੁਹਾਨੂੰ ਵਿਖਾਲ ਦਿੰਦੇ ਆ। ਕਿਤੇ ਕੋਈ ਔਲ ਸ਼ੌਲ ਨਹੀਂ ਕਰੂਗੀ, ਜਮਾਂ ਠੰਡੀ ਆ।
ਠੀਕ ਹੈ।
ਆ ਵੇਖੋ, ਪਸਮਾ ਲਾ ਦਿੰਦੀ ਹੁਣੇ। ਵੇਖੋ ਤੁਸੀਂ, ਆ ਵੇਖੋ ਚੋਣ ਚਾਣ ਵੇਖਿਓ ਤੁਸੀਂ। ਉਹਨਾਂ ਥਣ ਪਰ ਲਾ ਕਿਸੇ ਨੇ ਕਹਿਣਾ ਇਹ ਛੋਟਾ ਵਿਖਾਉਂਦੀ ਆ, ਉਹ ਨਾ ਦੂਜਾ ਬੈਠੀ ਉੱਠੀ ਜਾਂ ਬੱਚੇ ਨੇ ਕਿਤੇ ਮੂੰਹ ਮਾ ਮਾਰਤਾ ਵੇਖੋ।
ਠੀਕ ਹੈ ਵੀਰ ਜੀ।
ਵੇਖੋ ਵੇਖੋ ਠੰਡੀਆਂ ਕੱਟੀਆਂ, ਮੂੰਹ ਕਰ ਕਰਕੇ ਇਹਨੂੰ ਭਾਵੇਂ ਧਾਰਾਂ ਮਾਰੀ ਜਾਵੇ। ਵੇਖੋ ਚੋਣ ਚਾਣ ਕਿਤੇ, ਵੇਖੋ ਚੋਣ ਲਾਗੇ ਕਰਕੇ ਵੇਖੋ, ਕੋਈ ਬੱਚਾ ਨਹੀਂ ਜੇ ਛੱਡਿਆ।
ਠੀਕ ਹੈ ਵੀਰ ਜੀ।
ਇਹਦੇ ਭਾਵੇਂ ਥੱਲੇ ਦੀ ਬੰਦਾ ਲੰਘਾ ਦੋ, ਆ ਵੇਖੋ।
ਸਹੀ ਗੱਲ ਵੀਰ ਜੀ। ਪਨਾਲੇ ਚੱਲਣ ਦੇ ਪੂਰੇ ਕੇ ਦੁੱਧ ਦੇ।
ਵੇਖੋ, ਮਾੜਾ ਜਿਹਾ ਪਸਮਾ ਲੈ ਲੈਣ ਦੋ ਕੱਟੀ ਨੂੰ ਨਾ।
ਠੀਕ।
ਕੱਟੀ ਕੱਟੀ ਐ ਇਹ ਵੀ।
ਬਿਲਕੁਲ ਜੀ। ਤੇ ਮਗਰ ਵੀਰ ਜੀ, ਇਹਦੇ ਮਗਰ ਵੀਰ ਜੀ ਕੀ ਹੈ?
ਏਦਾਂ ਏਦਾਂ ਪਸਮ ਜਾਣੀ ਆ ਇਹ।
ਮਗਰ ਕੱਟਾ।
ਮਗਰ ਇਹਦੇ ਕੱਟਾ ਜੀ।
ਕੱਟਾ।
ਹਾਂਜੀ ਹਾਂਜੀ
ਇਹਦੇ ਮਗਰ ਕੱਟਾ ਤੇ ਮੀਣੀ ਆ ਜੀ ਝੋਟੀ, ਪੂਰੀ ਵੱਡੀ ਝੋਟੀ ਜੀ। ਐ ਇਹ ਵੀ ਜੈਡ ਬਲੈਕ।
ਹਾਂਜੀ ਹਾਂਜੀ ਹਾਂਜੀ। ਆ ਵੇਖਿਓ ਪਸਮਾ ਲੱਗ ਚੱਲਿਆ, ਮੇਰੇ ਖਿਆਲ ਨਾਲ ਤਾਂ ਪਰਲਾ ਥਣ ਬੱਚਾ ਚੁੰਘ ਗਿਆ।
ਉਹ ਪਰਲੇ ਥਾਂ ਚੁੰਗ ਗਿਆ।
ਚੁੰਘ ਗਿਆ।
ਲੱਗ ਗਿਆ ਪਸਮਾ ਵੀਰ ਜੀ।
ਵੇਖੋ ਵੇਖੋ, ਉਹ ਚੁੰਘ ਗਿਆ ਬੱਚਾ। ਉਹ ਥਣਾਂ ਦੀ ਓਕੇ ਆ ਜੀ।
ਠੀਕ ਹੈ ਵੀਰ ਜੀ।
ਖੋਲੋ ਛੋਟੂ ਜੀ ਹੁਣ।
ਬਾਕੀ ਵੀਰ ਜੀ, ਆਪਣੀ ਕੋਈ ਗਾਰੰਟੀ ਫੁੱਲ ਆ, ਤਸੱਲੀ ਕਰਕੇ ਲੈ ਕੇ ਜਾਵੇ।
ਦੁੱਧ ਨਹੀਂ ਪਰਲਾ।
ਹਾਂਜੀ ਹਾਂਜੀ, ਥਣ ਓਕੇ ਆ, ਸਾਰਾ ਕੁਝ ਓਕੇ ਆ। ਵੇਖੋ ਪਸਮਾ ਇਦਾਂ ਪਸਮੰਦੀ ਆ, ਨਹੀਂ ਤਾਂ ਇਦਾਂ ਬਹਿਣ ਨਹੀਂ ਦਿੰਦੀਆਂ ਪਲੂਣਾ ਕੱਟੀਆਂ।
ਠੀਕ ਹੈ ਵੀਰ ਜੀ। ਬਿਲਕੁਲ ਸਹੀ ਗੱਲ ਵੀਰ ਜੀ।
ਨਹੀਂ ਪਸਮ ਵੀ ਆ ਜੀ, ਉਹ ਵੀ ਪਸਮ ਵੀ ਆ। ਬੱਚਾ ਜ਼ਰੂਰ ਚੁੰਗਿਆ, ਭਾਵੇਂ ਥੋੜਾ ਚੁੰਗਿਆ। ਇਹਨੂੰ ਭਾਵੇਂ ਖੁੱਲੀ ਛੱਡ ਕੇ ਜਿੱਥੇ ਮਰਜ਼ੀ ਬਹਿ ਜਾਓ ਜੀ, ਲੱਤ ਤੋਂ ਲੱਤ ਨਹੀਂ ਹਿਲਾਊਗੀ ਇਹ।
ਠੀਕ ਹੈ ਵੀਰ ਜੀ। ਮੀਣੀ ਝੋਟੀ ਜੀ, ਵੇਖੋ ਜੀ।
ਹਾਂਜੀ ਹਾਂਜੀ, ਤੋਰ ਦੋ ਜੀ ਹੁਣ, ਤੋਰ ਦੋ ਛੋਟੂ ਜੀ, ਉਹ ਪਾਸੇ ਨੂੰ ਤੋਰ ਦੋ।
ਵਿਖਾਓ ਜੀ, ਵੇਖੋ ਪਸਮਾ ਹੁਣ ਲੱਗਿਆ ਕੱਟੀ ਨੂੰ।
ਵੇਖੋ ਵੀਰ ਜੀ ਪਸਮਾ, ਪਿਓਰ ਜੈਡ ਬਲੈਕ ਤੇ ਪੂਰੀ ਵੱਡੀ ਝੋਟੀ ਜੀ।
ਜੈਡ ਬਲੈਕ ਝੋਟੀ ਆ। ਹਾਂਜੀ, ਵੇਖੋ ਵੱਡੀ ਝੋਟੀ ਵੇਖੋ। ਇੱਥੇ ਖਿਲਾਰ ਦੋ ਜੀ, ਆਹ ਵੇਖੋ, ਇੱਥੇ ਭਾਵੇਂ ਬਹਿ ਜਾਓ।
ਵੇਖੋ ਵੀਰ ਜੀ,
ਆਹ ਜੇ ਕੁਆਲਟੀਆਂ, ਇਹ ਜੇ ਜਾਤਾਂ।
ਵੇਖੋ ਆਹ ਜਾਤਾਂ, ਆਹ ਵੇਖੋ ਜੀ ਫੇਸ ਕੁਆਲਿਟੀ ਵੇਖੋ ਵੀਰ ਜੀ।
ਸਹੀ ਗੱਲ ਕਿ ਨਹੀਂ? ਹਾਂ, ਵੇਖੋ ਹੁਣ ਜੁਗਾੜ ਲੱਗਾ ਥੱਲੇ। ਬੰਦੋ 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 ਜੀ, ਬੰਦੋ ਬੰਦੋ ਬੰਦੋ।
ਆਉਣ ਦੋ ਜੀ।
ਵੇਖੋ ਥੋੜਾ ਜਿਹਾ ਥਣ ਬੱਚਾ ਨਾ ਦੁੱਧ ਚੁੰਘਿਆ ਜੀ।
ਠੀਕ ਹੈ ਵੀਰ ਜੀ।
ਹਾਂਜੀ,
ਮੀਣੀ ਝੋਟੀ ਹੈ ਜੀ, ਪਿਓਰ ਜੈਡ ਬਲੈਕ।
ਤਿੰਨੇ ਜੈਡ ਬਲੈਕ ਆ ਜੀ, ਤਿੰਨੇ ਕੱਟੀਆਂ ਪੂਰੀਆਂ ਐਂਡ ਪੀਸ ਆ ਤੇ ਤਿੰਨੇ ਤਾਜ਼ੀਆਂ ਸੂਈਆਂ ਦਾ।
ਤਿੰਨੇ ਤਿੰਨੇ ਕੋਕੇ ਪੀਸ ਹੈ ਜੀ।
ਆਹ ਵੇਖੋ, ਆ ਲਓ, ਹਿੱਲਣ ਵਾਲੀ ਤੇ ਕਰਮਾਂ ਵਾਲੀ ਨੂੰ ਪਤਾ ਹੀ ਨਹੀਂ ਵੀ ਲੱਤ ਕਿੱਦਾਂ ਮਾਰਦੀ, ਭਾਵੇਂ ਪਿੱਛੋਂ ਦੀ ਥਣ ਕੱਢਦੀ।
ਠੀਕ ਠੀਕ ਹੈ ਵੀਰ ਜੀ।
ਆਹ ਵੇਖੋ, ਨਹੀਂ ਤੇ ਪਲੂਣਾ ਕੱਟੀਆਂ ਗੁੱਟ ਤੋੜ ਛੱਡਦੀਆਂ।
ਠੀਕ ਹੈ ਵੀਰ ਜੀ।
ਹਾਂਜੀ,
ਤੇ ਵੀਰ ਜੀ ਇਹਦੀ ਕੀਮਤ?
ਕੀਮਤ ਸ਼ਾਹ ਜੀ ਇਹਦੀ ਵੀ 1.40 ਆ, ਪੰਜ ਛੋਟ ਕਰ ਦਾਂਗੇ 1.35 ਦੀ।
ਅੱਛਾ ਜੀ, 1.35 ਦੀ। ਠੀਕ ਹੈ ਵੀਰ ਜੀ।
ਅੱਗੇ ਆ ਗਈ ਜੀ ਆਹ ਕੱਟੀ ਜੇ, ਪਰਸੋਂ ਦੀ ਸੂਈ ਆ ਜੀ, ਪੁੜੇ ਨਹੀਂ ਬਰਾਬਰ ਕੀਤੇ ਆ, ਦਿਖਾਲ ਦੋ ਜੀ।
ਠੀਕ ਹੈ ਵੀਰ ਜੀ। ਠੀਕ ਹੈ ਜੀ।
ਤੇ ਸੀਲ ਇਹ ਵੀ ਆ ਵੇਖੋ, ਕਰਮਾਂ ਵਾਲੀ ਨੇ ਲੱਤ ਤੋਂ ਲੱਤ ਨਹੀਂ ਮਾਰੀ। ਚੱਲ ਪੁੱਤ ਪਰਾਂ ਹੋ। ਆ ਵੇਖ ਲਓ ਪਲੂਣ ਜੇ, ਹਾਂ ਵੇਖੋ ਆ ਜੇ ਗੁਣ ਇਹਨਾਂ ਦੇ, ਇਹ ਜੇ ਕੁਆਲਟੀਆਂ ਭਲਵਾਨ ਜੀ।
ਇਹ ਨਗੀਨੇ, ਟੌਪ ਦੇ ਨਗੀਨੇ ਵੀਰ ਜੀ, ਕੋਕੇ ਪੀਸ।
ਆ ਵੇਖੋ ਜਮਾਂ ਜਾਇਜ਼ ਆ ਵੇਖੋ, ਲੱਤ ਤੋਂ ਲੱਤ ਨਹੀਂ ਹਿਲਾਈ ਤੇ ਪਰਸੋਂ ਦੀ ਕੱਟੀ ਸੂਈ। ਖੋਲੋ ਜੀ, ਆਹ ਬੱਚਾ ਜੀ, ਆਹ ਪੁੜੇ ਨਹੀਂ ਬਰਾਬਰ ਕੀਤੇ ਜੀ।
ਠੀਕ ਹੈ,
ਤੇ ਬਹੁਤ ਚੰਗੀ ਕੱਟੀ ਆ, ਤੇ ਕੱਟੀ ਨੇ ਨਾ ਬਹਾਨਾ ਬਹੁਤ, 8 ਕਿਲੋ ਕੱਟੀ ਕੋ ਪਰਸੋਂ ਦੀ ਸੂਈ ਕੋ ਬੋਲਾ ਵਾ।
ਠੀਕ ਹੈ ਵੀਰ ਜੀ। ਠੀਕ ਹੈ। ਫਿਰ ਗੱਲ ਫਿਰ ਉਹੀ ਹੋ ਗਈ ਨਾ ਫਿਰ, ਕੋਕਾ ਤੇ ਬਾਨਾ ਜੇ ਹੈਂ।
ਆਹ ਵੇਖ ਲਓ ਬੋਲਾ ਫੁੱਟਦਾ ਜੀ। ਇਹ ਵੀ ਪਸਮਾ ਮਾਰ। ਆਹ ਵੇਖੋ ਜੀ, ਆਹ ਵੇਖੋ ਬੋਲਾ ਜੀ, ਆਹ ਵੇਖ ਲਓ ਬੋਲਾ ਫੁੱਟਦਾ ਹਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੋਰੋ ਛੋਟੀ ਜੀ।
ਪਸਮਾ ਇਹ ਵੀ ਲੱਗ ਗਈ ਜੇ, ਹੱਥ ਲਾਇਆ ਜੀ। ਇਹ ਕੱਟੀਆਂ ਦੇ ਗੁਣ ਆ ਇਹਨਾਂ ਦੇ।
ਆਓ ਲਾ ਲਈ ਪਤਾ। ਠੀਕ ਹੈ ਜੀ।
ਥਣਾਂ ਦੀ ਵਿਰਲ ਵਿਖਾ ਲਓ, ਕਿੱਥੇ ਕਿੱਥੇ ਥਣ ਆ। ਵੇਖੋ ਭਲਵਾਨ ਜੀ, ਲੇਵਾ ਵਿਖਾ ਲਓ, ਇਹ ਵੇਖੋ,
ਤੋਹਫੇ ਵੇਖੋ, ਥੱਬੇ ਲਈ ਫਿਰਦੀ ਹੈ। ਤੋਹਫੇ ਵੀਰ ਜੀ, ਤੋਹਫੇ।
ਵੇਖੋ ਕੱਟੀ ਵੇਖੋ। ਆ ਲਓ ਇੱਥੇ ਬਹਿ ਜਾਓ, ਆ ਲਓ, ਆ ਲਓ, ਲੱਭਦੇ ਕੋਣ ਇਹ? ਲਓ ਲਓ, ਖੁੱਲੀ ਛੱਡੀ ਮਗਰ ਦੂਰ ਕਰਕੇ ਵਿਖਾਓ।
ਨਹੀਂ ਵੀਰ ਜੀ।
ਛੋਟੂ ਦੇਖ ਕਿੱਥੇ ਬੈਠੇ ਆ ਜੀ ਇਹਦੇ ਥੱਲੇ, ਕੋਈ ਬੱਚਾ ਸਾਹਮਣੇ ਕੁਛ। ਵੇਖੋ ਇਹ ਜੇ ਨਗੀਨੇ,
ਠੀਕ ਹੈ ਜੀ। ਇਹ ਆ ਟੌਪ ਦੇ ਨਗੀਨੇ।
ਜਿੱਥੇ ਮਰਜ਼ੀ ਖੁੱਲੀ ਛੱਡ ਕੇ ਚੋਲੋ, ਟੌਪ ਕਲਾਸ ਝੋਟੀ ਆ, ਟੌਪ ਕਲਾਸ।
ਠੀਕ ਹੈ ਜੀ।
ਹਾਂ ਵੇਖੋ ਹਲੇ ਬੋਲੇ ਤੇ ਆ।
ਠੀਕ ਹੈ ਜੀ।
ਹਾਂ, ਝੋਟੀ ਤੇ ਨਾ 5-7 ਦਿਨ ਜਿਹੜੀ ਪਹਿਲਾਂ ਲੈ ਜਾਂਦੀ ਆ, ਤੇ 5-7 ਦਿਨਾਂ ਤੱਕ ਇਹਨੇ ਦੱਸਣਾ ਵੀ ਮੈਂ ਹੈਗੀ ਆ।
ਠੀਕ ਹੈ। ਹੈਗੀ ਆ ਤਾਜ਼ੀ ਸੂਈ,
ਹਲੇ ਤੇ ਤਾਜੀ ਸੂਈ। ਹਾਂ, ਤਾਜੀ ਸੂਈ, ਹਲੇ ਆ ਪੁੜੇ ਨਹੀਂ ਬਰਾਬਰ ਕੀਤੇ। 8 ਕਿਲੋ ਬੋਲਾ ਫਿਰ ਵੀ ਦੇਈ ਜਾਂਦੀ ਆ।
8 ਕਿਲੋ ਬੋਲਾ।
ਹਾਂ, ਕੀਮਤ ਜੀ ਇਹਦੀ ਕਿੰਨੇ ਦੀ ਦੇ ਦੀ?
ਤੇ ਵੀਰ ਜੀ ਇਹਦੀ ਕੀਮਤ?
ਆ ਵੇਖੋ ਪਸਮ ਗਈ ਜੇ ਇੰਨੇ ਦੇ ਨਾਲ।
ਲਓ ਜੀ, ਵੇਖੋ ਜੀ, ਹੱਥ ਲਾਇਆ ਪਸਮ ਜੀ।
ਆ ਵੇਖ ਲਓ, ਹਾਂ ਆ ਇਹ ਕੁਆਲਟੀਆਂ ਜੀ।
ਵੇਖੋ ਜੀ, ਆਹ ਜੇ ਕੁਆਲਟੀਆਂ।
ਬੱਚਾ ਮਰ ਵੀ ਜਾਵੇ ਕਦੇ। ਆ ਵੇਖੋ ਥਣ ਕੱਟ ਗਈ ਹੁਣ।
ਹਲੇ ਪਲੂਣ ਜੇ।
ਆ ਵੇਖੋ ਵੀਰ।
ਵੇਖੋ ਜੀ।
ਪਸਮਾ ਲੱਗ ਵੀ ਗਿਆ ਜੀ।
ਪਸਮਾ ਲਾ ਵੀ ਗਈ ਜੀ।
ਠੀਕ ਹੈ ਵੀਰ ਜੀ।
ਪਸਮਾ ਨਾ ਇਹਨਾਂ ਦਾ ਦੋ ਤਿੰਨ ਵਾਰ ਲੱਗ ਗਿਆ ਅੱਜ।
ਠੀਕ।
ਜਿਹੜਾ ਆਉਂਦਾ ਇਦਾਂ ਬਹਿਣ ਦਿੰਦੀਆਂ ਗਾਵਾਂ ਵਰਗੀਆਂ ਤੇ ਠੰਡੀਆਂ।
ਠੰਡੀਆਂ, ਜਰਸੀ ਗਾਵਾਂ ਵਰਗੀਆਂ। ਤੇ ਵੀਰ ਜੀ ਦੀ ਕੀਮਤ?
ਕੀਮਤ ਜੀ ਇਹਦੀ ਹੁਣ ਕਾਹਦੀ ਕੀਮਤ ਆ, ਛੋਟੀ ਜਿਹੀ ਕੀਮਤ ਕਰੀਏ ਇਹਦੀ।
ਤਾਂ ਦੱਸ ਦਿਓ ਵੀਰ ਜੀ।
ਕੀਮਤ ਇਹਦੀ 1.15।
1.15?
ਹਾਂਜੀ।
ਤੇ ਕੋਈ ਮਾਣ ਤਾਨ ਵੀਰ ਜੀ?
1.10 ਦੀ।
ਪੱਕੀ?
ਜੈਸ ਨੋ ਜੀ।
ਠੀਕ ਹੈ ਵੀਰ ਜੀ।
ਵੇਖੋ ਕੱਟੀ ਜੇ, ਨਹੀਂ ਜੀ 1.10 ਦੀਆਂ ਮਿਲਦੀਆਂ।
ਨਹੀਂ, ਨਹੀਂ ਮਿਲਦੀਆਂ ਵੀਰ ਜੀ।
ਵੇਖੋ।
ਇਹੋ ਜਿਹੀ
ਇਹ ਕੱਟੀ ਦੁੱਧ 12 ਕਿਲੋ ਦੇਣਾ, ਖੁੱਲ੍ਹੇ ਲੇਵੇ ਦੀ ਕੱਟੀ ਆ।
ਦੇਣਾ ਵੀਰ ਜੀ।
ਵੇਖੋ, ਠੰਡੀ ਕੱਟੀ ਗਾਵਾਂ
ਹੱਥ ਲਾਇਆ, ਪਸਮਾ ਲੱਗ ਗਿਆ, ਵੇਖੋ ਵੀਰ ਜੀ।
ਵੇਖੋ।
ਤੇ ਜੈਡ ਬਲੈਕ ਤਿੰਨੇ ਹੀ।
ਇਹ ਵੇਖੋ ਜੀ, ਤਿੰਨਾਂ ਦੇ ਕੱਦ ਆ ਵੇਖੋ, ਮੀਣੀ ਦਾ ਇਹਦਾ ਕੱਦ।
ਇੱਕੋ ਜਿਹੇ ਕੱਦ ਵੇਖੋ।
ਇਹ ਨਾ ਕੋਈ ਕਹੇ ਵੀ ਇਹ ਛੋਟੀ ਆ ਤਾਂ ਮੁੱਲ ਘੱਟ ਕੀਤਾ।
ਨਹੀਂ, ਇੱਕੋ ਜਿਹੇ ਕੱਦ ਵੇਖੋ ਵੀਰ ਜੀ ਤਿੰਨਾਂ ਦੇ।
ਜਾਇਜ਼ ਕੀਮਤ ਕੀਤੀ ਆ।
ਬਿਲਕੁਲ ਜਾਇਜ਼ ਵੀਰ ਜੀ।
ਠੀਕ ਹੈ ਜੀ।
ਬਿਲਕੁਲ।
ਤਿੰਨੇ ਝੋਟੀਆਂ ਚੰਗੀਆਂ ਜੇ, ਟੌਪ ਕਲਾਸ ਜੇ, ਸੀਲ ਸਲੱਗ, ਔਲ ਸ਼ੌਲ ਦੀ ਕੋਈ, ਠੰਡੀਆਂ ਪੂਰੀਆਂ।
ਠੀਕ ਹੈ ਵੀਰ ਜੀ।
ਤੇ ਛੋਟੀਆਂ ਕੀਮਤਾਂ ਕੀਤੀਆਂ ਭਲਵਾਨ ਜੀ।
ਠੀਕ ਹੈ ਵੀਰ ਜੀ।
ਕੋਈ ਵੱਡੀਆਂ ਕੀਮਤਾਂ ਨਹੀਂ ਕੀਤੀਆਂ।
ਠੀਕ ਹੈ ਵੀਰ ਜੀ। ਹੋਰ ਵੀਰ ਜੀ?
ਬਸ ਜੀ, ਕਿਰਪਾ ਮਹਾਰਾਜ ਦੀ। ਨੰਬਰ ਸਾਡਾ 9779283441, ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰ।
ਬਾਕੀ ਜਿਹੜੇ ਵੀਰ ਨੇ ਲੈਣੀ ਹੋਵੇ ਸੰਪਰਕ ਕਰੇ।
ਹਾਂਜੀ।
ਝੋਟੀਆਂ ਤਿੰਨੇ ਚੰਗੀਆਂ, ਤਿੰਨੇ ਟੌਪ ਕਲਾਸ ਆ।
ਹਾਂਜੀ।
ਤੇ ਹੀਰੇ ਆ।
ਹੀਰੇ ਵੀਰ ਜੀ।
ਹੀਰੇ।
ਟੌਪ ਦੇ ਨਗੀਨੇ ਵੀਰ ਜੀ। ਤੇ
ਝੋਟੀਆਂ ਆਪਣੇ ਕੋਲ ਹੋਰ ਵੀ ਅੰਦਰ ਵੀ ਹੈਗੀਆਂ ਵਾ।
ਹਾਂਜੀ।
ਵਿਖਾਵਾਂਗੇ ਅਗਲੀ ਵੀਡੀਓ 'ਚ।
ਠੀਕ ਹੈ ਵੀਰ ਜੀ।
ਹਾਂਜੀ, ਕਿਉਂਕਿ ਆਪਾਂ ਜਿਸ ਹਿਸਾਬ ਨਾਲ ਪਸ਼ੂ ਤਿਆਰ ਹੁੰਦਾ ਵਾ।
ਹਾਂਜੀ, ਹਾਂਜੀ।
ਉਧਰ ਵੇਖੋ, ਉਹ ਵੀ ਉਧਰ ਵੀ ਹੈਗੀਆਂ ਮੱਝਾਂ।
ਹਾਂਜੀ।
ਮੱਝਾਂ ਜਦੋਂ ਕੋਈ ਮਰਜ਼ੀ ਵੀਰ ਫੋਨ ਲਾ ਲੇ, ਮੱਝਾਂ ਸਾਡੇ ਕੋਲ 7-8, 7-8 ਹੁੰਦੀਆਂ ਹੁੰਦੀਆਂ, ਅੱਠ ਵੀ, ਨੌ ਵੀ ਹੋ ਜਾਂਦੀਆਂ।
ਹੁੰਦੀਆਂ ਹੁੰਦੀਆਂ। ਠੀਕ ਹੈ ਵੀਰ ਜੀ।
ਆਹ ਵੇਖੋ, ਅੰਦਰ ਵੀ ਹੈਗੇ ਪਸ਼ੂ, ਜਿਸ ਹਿਸਾਬ ਨਾਲ ਪਸ਼ੂ ਤਿਆਰ ਹੁੰਦਾ, ਅਸੀਂ ਉਸ ਤਰੀਕੇ ਨਾਲ ਵੀਡੀਓ ਪਾਉਂਦੇ।
ਠੀਕ ਹੈ ਵੀਰ ਜੀ।
ਉਦਾਂ ਨਹੀਂ ਅਸੀਂ ਪਾਉਂਦੇ। ਸਹੀ ਗੱਲ ਕਿ ਨਹੀਂ?
ਬਿਲਕੁਲ ਵੀਰ ਜੀ, ਸਹੀ ਗੱਲ ਹੈ।
ਸਹੀ ਗੱਲ ਕਿ ਨਹੀਂ?
ਹਾਂਜੀ।
ਬਾਕੀ ਕੋਈ ਗੱਲ ਨਹੀਂ, ਸਾਰੇ ਵੀਰਾਂ ਦਾ, ਹਾਂ।
ਤਾਜ਼ੀਆਂ ਸੂਈਆਂ।
ਹਾਂ, ਚਾਰੂ ਝੋਟੀਆਂ ਪੂਰੀਆਂ ਐਂਡ ਪੀਸ ਆ।
ਕੋਕੇ ਵੀ ਸਾਰੇ ਨਗੀਨੇ, ਟੌਪ ਦੇ ਨਗੀਨੇ।
ਹਾਂਜੀ, ਹਾਂਜੀ।
ਵੇਖੋ, ਤਿੰਨੇ ਇੱਕੋ ਜਿਹੀਆਂ, ਕੱਦ ਕਾਠ ਵੀ ਇੱਕੋ ਜਿਹੇ ਤੇ ਸ਼ਾਹ ਕਾਲੀਆਂ, ਜੈਡ ਬਲੈਕ ਤਿੰਨੇ।
ਤਿੰਨੇ ਜੈਡ ਬਲੈਕ ਆ, ਮੇਨ ਗੱਲ ਆ, ਤਿੰਨਾਂ ਦੇ ਵਾਲ ਨਹੀਂ ਚਿੱਟੇ।
ਹਾਂਜੀ।
ਤਿੰਨੇ ਇੱਕ ਰੰਗ ਕਾਲੀਆਂ।
ਠੀਕ ਹੈ ਵੀਰ ਜੀ।
ਆਹ ਵੇਖੋ, ਇਹ ਵੀ ਵੇਖੋ, ਆਹ ਵੀ ਵੇਖੋ।
ਇੱਕੋ ਜਿਹਾ ਕੱਦ।
ਹਾਂ, ਆਹ ਵੀ ਵੇਖੋ ਜੈਡ ਬਲੈਕ। ਨਹੀਂ ਕਈ ਵਾਰ ਤਿੰਨੇ ਜੈਡ ਬਲੈਕ ਲੱਭਣ ਜਾਈਏ, ਲੱਭਦੀਆਂ ਨਹੀਂ।
ਨਹੀਂ ਲੱਭਦੀਆਂ ਵੀਰ ਜੀ, ਸਹੀ ਗੱਲ।
ਤਿੰਨੇ ਜੈਡ ਬਲੈਕ ਆ।
ਹਾਂਜੀ।
ਬਾਕੀ ਧੰਨਵਾਦ ਆ ਸਾਰੇ ਵੀਰਾਂ ਦਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨੰਬਰ ਸਾਡਾ 9779283441, 9779283441। ਸਤਿ ਸ਼੍ਰੀ ਅਕਾਲ ਜੀ।